ਦੋਸਤੋ, ਜੇ ਮੈਂ ਤੁਹਾਨੂੰ ਕਹਾਂ ਕਿ ਤੁਸੀਂ 20 ਰੁਪਏ ਦੇ ਵਿੱਚ ਸ਼ਰਾਬ ਦੀ ਪੇਟੀ ਲੈ ਸਕਦੇ ਹੋ, ਕੀ ਤੁਸੀਂ ਯਕੀਨ ਕਰੋਗੇ? ਸ਼ਾਇਦ ਨਹੀਂ। ਇਹ ਖਬਰ ਜੂਨ 2024 ਦੀ ਹੈ। ਰਾਜਨੀਤਿਕ ਪਾਰਟੀਆਂ ਵੱਲੋਂ ਲੋਕਾਂ ਨੂੰ 10, 20 ਅਤੇ 100 ਰੁਪਏ ਦੇ ਨੋਟ ਦਿੱਤੇ ਗਏ ਅਤੇ ਕੁਝ ਖਾਸ ਦੁਕਾਨਾਂ ਤੇ ਜਾਣ ਲਈ ਕਿਹਾ ਗਿਆ, ਜਿੱਥੇ ਤੁਸੀਂ ਉਹਨਾਂ ਨੋਟਾਂ ਨੂੰ ਸ਼ਰਾਬ, ਰਾਸ਼ਨ ਅਤੇ ਹੋਰ ਤੋਹਫ਼ਿਆਂ ਵਿੱਚ ਬਦਲ ਸਕਦੇ ਸੀ। ਇਹ ਸਮਾਨ ਦੁਕਾਨਦਾਰ ਵੱਲੋਂ ਨੋਟ ਉੱਤੇ ਦਿੱਤੇ ਗਏ ਸੀਰੀਅਲ ਨੰਬਰ ਦੇਖ ਕੇ ਦਿੱਤੇ ਜਾਂਦੇ ਸੀ। ਇਹ ਲੋਕ ਭਲਾਈ ਦੀ ਸਕੀਮ ਚੰਡੀਗੜ੍ਹ, ਜਲੰਧਰ, ਫਗਵਾੜੇ ਅਤੇ ਹੋਰ ਕਈ ਸ਼ਹਿਰਾਂ ਤੇ ਪਿੰਡਾਂ ਵਿੱਚ ਚੱਲ ਰਹੀ ਸੀ। ਖਬਰ ਦੇ ਪੱਤਰਕਾਰ ਨੇ 20 ਰੁਪਏ ਦਾ ਨੋਟ ਲੈ ਕੇ ਜਦੋਂ ਜਾਂਚ ਕੀਤੀ ਤਾਂ ਉਹਨਾਂ ਨੂੰ ਵੀ 10 ਬੋਤਲਾਂ ਸ਼ਰਾਬ ਦੀਆਂ ਮਿਲ ਗਈਆਂ। ਹੁਣ ਜਿਹੜੇ ਲੋਕ ਇਹ ਸ਼ਰਾਬ ਤੇ ਰਾਸ਼ਨ ਲੈਂਦੇ ਨੇ ਨਾ, ਉਹ ਅਗਲੇ 5 ਸਾਲ ਤੱਕ ਛਾਤੀ ਪਿੱਟ ਕੇ ਕਹਿੰਦੇ ਨੇ ਕਿ ਸਰਕਾਰ ਨਿਕੰਮੀ ਹੈ, ਕੋਈ ਕੰਮ ਨਹੀਂ ਕਰਦੀ, ਵਾਅਦੇ ਭੁੱਲ ਜਾਂਦੀ ਹੈ ਜਾਂ ਪੈਸੇ ਖਾਂਦੀ ਹੈ। ਉਹ ਜਿਹੜਾ ਤੁਸੀਂ ਉਹਨਾਂ ਦਾ ਪੈਸਾ ਖਾਇਆ, ਕੀ ਤੁਸੀਂ ਨਹੀਂ ਉਹਨਾਂ ਨੂੰ ਲੁੱਟਦੇ? ਇੱਕ ਗੱਲ ਯਾਦ ਰੱਖੋ, ਤੁਸੀਂ ਉਹਨਾਂ ਨੂੰ ਖੁਦ ਵੋਟ ਨਹੀਂ ਪਾਈ, ਉਹਨਾਂ ਨੇ ਤੁਹਾਡੀ ਵੋਟ ਸ਼ਰਾਬ, ਸੂਟ, ਰਾਸ਼ਨ, ਇਹ ਸਮਾਨ ਦੇ ਕੇ ਤੁਹਾਡੀ ਵੋਟ ਖਰੀਦੀ ਹੈ। ਤਾਂ ਇਸ ਕਰਕੇ ਮੇਰੇ ਭੋਲੇ ਪੰਜਾਬੀਓ, ਵੋਟ ਲਾਲਚ ਨੂੰ ਪਰੇ ਕਰਕੇ ਪਾਇਆ ਕਰੋ ਅਤੇ ਜਾਤ ਪਾਤ, ਧਰਮ, ਬੋਲੀ, ਰੰਗ ਰੂਪ ਇਹ ਦੇਖ ਕੇ ਨਾ ਪਾਇਆ ਕਰੋ, ਬਲਕਿ ਜਿਹੜਾ ਬੰਦਾ ਤੁਹਾਡੇ ਪਿੰਡ, ਸ਼ਹਿਰ ਅਤੇ ਰਾਜ ਦੀ ਗੱਲ ਕਰੇ ਨਾ, ਉਹਨੂੰ ਪਾਇਆ ਕਰੋ। ਆਪਣੀ ਰਾਏ ਤੁਸੀਂ ਕਮੈਂਟਾਂ ਵਿੱਚ ਜ਼ਰੂਰ ਦਿਓ ਦੋਸਤੋ। ਧੰਨਵਾਦ।